ਪਾਸੇ ਤਿੰਨ ਤੀਰ ਚਲਾ ਰਹੇ ਨੇ ਵੀ ਗੁਰੂ ਨੂੰ ਜਿੰਦਾ ਨਹੀਂ ਛੱਡਣਾ, ਤੇ ਦੂਜੇ ਪਾਸੇ ਤਿੰਨਾਂ ਸਾਈਡਾਂ ਤੋਂ ਆਉਂਦੇ ਪਤਾ ਨਹੀਂ ਕਿਹੜੀ ਫੁਰਤੀ ਨਾਲ ਗੁਰੂ ਤੀਰ ਰੋਕਦੇ ਨੇ, ਤੇ ਕੱਲੇ ਤੀਰ ਨਹੀਂ ਰੋਕਦੇ, ਪਤਾ ਹੀ ਨਹੀਂ ਲੱਗਦਾ ਉਹਨਾਂ ਦੀ ਕਮਾਨ ਚੋਂ ਚੱਲਦਾ ਤੀਰ ਕਦੋਂ, ਉਦੋਂ ਹੀ ਪਤਾ ਲੱਗਦਾ ਜਦੋਂ ਮੱਥੇ ਜਾ ਠੁਕਦਾ। ਤਿੰਨਾਂ ਦੇ ਵਾਰ ਰੋਕ ਕੇ ਤਿੰਨਾਂ ਨੂੰ ਇੱਕ ਇੱਕ ਤੀਰ ਦਾ ਪ੍ਰਸ਼ਾਦ ਸੋਹਣਿਆਂ ਦੀ ਸਰਕਾਰ ਮੀਰੀ ਪੀਰੀ ਦੇ ਮਾਲਕ ਇਉਂ ਦੇਣ ਲੱਗੇ।
ਹਰਗੋਬਿੰਦਪੁਰ ਜੰਗ ਦਾ ਫਾਈਨਲ ਹੋਣ ਲੱਗਾ ਦਿਨ ਲੱਥੇ, ਛੇਵੇਂ ਗੁਰ ਤੇ ਤਿੰਨ ਸਾਈਡਾਂ ਤੋਂ ਚੜ੍ਹ ਆਏ ਤਿੰਨ ਜੱਥੇ।
ਓ ਖਾਂ ਅਬਦੁੱਲਾ ਕਰਮ ਤੇ ਰਤਨਾ ਤਿੰਨ ਕਮਾਂਡਰ ਚੜਦੇ, ਤਿੰਨ ਜਰਨੈਲਾਂ ਨਾਲ ਇਕੱਲੇ ਮਹਾਬਲੀ ਗੁਰ ਲੜਦੇ।
ਹਰਗੋਬਿੰਦਪੁਰ ਜੰਗ ਦਾ ਫਾਈਨਲ ਹੋਣ ਲੱਗਾ ਦਿਨ ਲੱਥੇ, ਛੇਵੇਂ ਗੁਰ ਤੇ ਤਿੰਨ ਸਾਈਡਾਂ ਤੋਂ ਚੜ੍ਹ ਆਏ ਤਿੰਨ ਜੱਥੇ।
ਓ ਖਾਂ ਅਬਦੁੱਲਾ ਕਰਮ ਤੇ ਰਤਨਾ ਤਿੰਨ ਕਮਾਂਡਰ ਚੜਦੇ, ਤਿੰਨ ਜਰਨੈਲਾਂ ਨਾਲ ਇਕੱਲੇ ਮਹਾਬਲੀ ਗੁਰ ਲੜਦੇ।
ਓ ਜੀ ਤਿੰਨ ਪਾਸਿਆਂ ਤੋਂ ਤੀਰਾਂ ਦੇ ਨਾਲ ਇੱਕਦਮ ਕਰਦੇ ਹੱਲਾ, ਗੁਰ ਫੁਰਤੀ ਨਾਲ ਢਾਲ ਘੁਮਾ ਕੇ ਪਾਉਣ ਜ਼ੁਲਮ ਨੂੰ ਠੱਲਾ।
ਓ ਟਣਕ ਟਣਕ ਲੱਗ ਤੀਰ ਢਾਲ ਤੇ ਫੁੱਲ ਦੇ ਫੁੱਲ ਬਣ ਕੇ ਸੀ ਝੜਦੇ, ਤਿੰਨ ਜਰਨੈਲਾਂ ਨਾਲ ਇਕੱਲੇ ਮਹਾਬਲੀ ਗੁਰ ਲੜਦੇ।
ਜਦ ਤਿੰਨਾਂ ਦਾ ਤੀਰ ਇੱਕ ਵੀ ਨਾ ਸਤਿਗੁਰ ਨੂੰ ਛੋਹਿਆ, ਧੋਖੇ ਨੀਤੀ ਵਾਲਿਆਂ ਦਾ ਹਰ ਵਾਰ ਅਸਫਲ ਸੀ ਹੋਇਆ।
ਓ ਨੌਟੰਕੀ ਧਣਖ ਸੀ ਮੀਰੀ ਪੀਰੀ ਵਾਲੇ ਫੜਦੇ, ਤਿੰਨ ਜਰਨੈਲਾਂ ਨਾਲ ਇਕੱਲੇ ਮਹਾਬਲੀ ਗੁਰ ਲੜਦੇ।
ਜੀ ਸਾਵਧਾਨ ਹੋ ਕਹੇ ਖਾਨ ਨੂੰ ਗੁਰ ਨੇ ਤੀਰ ਚਲਾਇਆ, ਦੂਤ ਮੌਤ ਦੇ ਅਗਨ ਬਾਣ ਨੇ ਜਮਦੇ ਦੇਸ਼ ਪਹੁੰਚਾਇਆ।
ਓ ਰੁੜ ਗਏ ਬੁਰਜ ਹੰਕਾਰੀ ਏਦਾਂ, ਰੁੜ ਗਏ ਬੁਰਜ ਹੰਕਾਰੀ ਏਦਾਂ, ਅੱਗੇ ਅਣਖੀ ਹੜਦੇ, ਤਿੰਨ ਜਰਨੈਲਾਂ ਨਾਲ ਇਕੱਲੇ ਮਹਾਬਲੀ ਗੁਰ ਲੜਦੇ।
ਮਰਿਆ ਸੈਨਾਪਤੀ ਤੱਕ ਕੇ ਦਿਲ ਦੋਵਾਂ ਦੇ ਡੋਲੇ, ਝਪਟ ਬਾਜ ਦੀ ਵੇਖ ਸਹਿਮ ਗਏ ਦੋਏ ਕਬੂਤਰ ਗੋਲੇ।
ਓ ਵੈਰ ਲਿਆ ਨਹੀਂ ਜਾਨ ਬਚੂਗੀ ਅੰਦਰੋਂ ਅੰਦਰ ਹੀ ਕੜਦੇ, ਤਿੰਨ ਜਰਨੈਲਾਂ ਨਾਲ ਇਕੱਲੇ ਮਹਾਬਲੀ ਗੁਰ ਲੜਦੇ।
ਜੀ ਪੁੱਤ ਘੇਰੜ ਦਾ ਬਦਲਾ ਲੈਣ ਲਈ ਜੋ ਸੀ ਚੜ ਕੇ ਆਇਆ, ਦੂਜੇ ਤੀਰ ਨਾਲ ਸਤਿਗੁਰ ਜੀ ਨੇ ਉਸ ਨੂੰ ਪਾਰ ਬੁਲਾਇਆ।
ਓ ਧੋਖੇਬਾਜ਼ ਏ ਸੱਚ ਦੀ ਸ਼ਕਤੀ, ਧੋਖੇਬਾਜ਼ ਏ ਸੱਚ ਦੀ ਸ਼ਕਤੀ ਅੱਗੇ ਕਿਵੇਂ ਖੜਦੇ? ਤਿੰਨ ਜਰਨੈਲਾਂ ਨਾਲ ਇਕੱਲੇ ਮਹਾਬਲੀ ਗੁਰ ਲੜਦੇ।
ਕਰਮ ਚੰਦ ਰਹਿ ਗਿਆ ਇਕੱਲਾ, ਕਰਮ ਚੰਦ ਰਹਿ ਗਿਆ ਇਕੱਲਾ, ਸੀ ਚੰਦੂ ਦਾ ਜਾਇਆ, ਬਚਿਆ ਬਿਧੀ ਚੰਦ ਤੋਂ ਪਹਿਲਾਂ, ਹੁਣ ਡਾਢਾ ਘਬਰਾਇਆ।
ਉਹ ਦੂਜੀ ਪੀੜ੍ਹੀ ਦੀ ਵੀ ਦਾਤੇ ਏਦਾਂ ਕਿਸਮਤ ਘੜਦੇ, ਏਦਾਂ ਕਿਸਮਤ ਘੜਦੇ। ਤਿੰਨ ਜਰਨੈਲਾਂ ਨਾਲ ਇਕੱਲੇ ਮਹਾਬਲੀ ਗੁਰ ਲੜਦੇ।
ਜੀ ਗੁਰਾਂ ਕਿਹਾ ਹੁਣ ਬਚਨੀ ਹੋਣਾ, ਪਿਓ ਦੇ ਕੋਲ ਪਹੁੰਚਾਵਾਂ, ਤੀਰ ਆ ਰਿਹਾ ਖਾਲੇ ਸੀਨੇ, ਸਾਬ ਹਸਾਬ ਮਕਾਵਾਂ।
ਓ ਇੰਨੀ ਕਹਿ ਕੇ ਅਗਨ ਬਾਣ ਇੱਕ ਹੰਕਾਰੀ ਦੇ ਜੜਦੇ। ਤਿੰਨ ਜਰਨੈਲਾਂ ਨਾਲ ਇਕੱਲੇ ਮਹਾਬਲੀ ਗੁਰ ਲੜਦੇ।
ਜੀ ਜਿਉਂ ਅਬਦੁੱਲਾ ਦੋ ਪੁੱਤਰਾਂ ਕੋਲ ਪੁੱਜਾ ਤੀਰ ਸੀ ਖਾ ਕੇ, ਰਤਨਾ ਕਰਮਾ ਦੋਵੇਂ ਪੁੱਜੇ ਸੀ ਪਿੱਤਰਾਂ ਕੋਲ ਜਾ ਕੇ।
ਓ ਅਕਾਲ ਤਖਤ ਦੀ ਦੂਜੀ ਜਿੱਤ ਦਾ ਸਾਕਾ ਮਸਤ ਨੇ ਪੜਦੇ ਜੀ, ਸਾਕਾ ਮਸਤ ਨੇ ਪੜਦੇ। ਤਿੰਨ ਜਰਨੈਲਾਂ ਨਾਲ ਇਕੱਲੇ ਬਲੀ ਗੁਰ ਲੜਦੇ।
ਮਹਾਬਲੀ ਗੁਰ ਲੜਦੇ।